ਸੋ Radio Haanji 1674 AM ਤੁਸੀਂ ਟਿਊਨ ਇਨ ਕਰ ਚੁੱਕੇ ਹੋ ਜੀ। This is your ਆਪਣਾ ਆਰਜੇ ਪੁਨੀਤ, ਮੇਰੇ ਵੱਲੋਂ ਨਮਸਕਾਰ, ਸਤਿ ਸ਼੍ਰੀ ਅਕਾਲ। ਸੋ ਜਦੋਂ ਇਹ ਰਿਕਾਰਡ ਅਸੀਂ ਕਰ ਰਹੇ ਹਾਂ, ਨਾਲ ਦੀ ਨਾਲ ਰੇਡੀਓ ਤੇ ਲਾਈਵ ਹਾਂ, ਤਾਂ 29 ਜੂਨ ਹੈ ਔਰ ਇੱਕ ਦਿਨ ਰਹਿ ਗਿਆ 30 ਜੂਨ ਔਰ ਆਸਟ੍ਰੇਲੀਆ ਦੇ ਵਿੱਚ ਐਂਡ ਆਫ ਫਾਈਨੈਂਸ਼ੀਅਲ ਈਅਰ ਆ ਚੁੱਕਾ ਹੈ। ਲੇਕਿਨ ਇਸੇ ਦੇ ਨਾਲ ਹਾਹਾਕਾਰ ਮਚੀ ਹੈ ਔਰ ਕਾਫੀ ਬਿਜ਼ੀ ਨੇ ਸਾਰੇ ਸਾਡੇ ਮਾਈਗ੍ਰੇਸ਼ਨ ਵਾਲੇ। ਸੋ ਸਾਡੇ ਨਾਲ HarpalBajwa ਜੀ ਆ ਗਏ ਨੇ, ਇਹਨਾਂ ਨੂੰ ਪੁੱਛਦੇ ਹਾਂ ਇਹ ਕਿੰਨੇ ਬਿਜ਼ੀ ਨੇ। ਸੋ ਹਰਪਾਲ ਭਾਜੀ, ਸਵਾਗਤ ਹੈ। ਕੀ ਚੱਲ ਰਿਹਾ ਮਾਰਕੀਟ 'ਚ? ਇੰਨੀ ਜ਼ਿਆਦਾ ਤਬਾਹੀ ਮੈਂ ਕਹੂੰਗਾ ਕਿਉਂ ਮਚੀ ਹੋਈ ਹੈ?
ਮੇਰੇ 16 ਸਾਲ ਦੇ ਪੂਰੇ ਕਰੀਅਰ ਵਿੱਚ ਮੈਨੂੰ ਲੱਗਦਾ ਪਹਿਲੀ ਵਾਰੀ ਇੰਨਾ ਜ਼ਿਆਦਾ ਮੈਂ ਦੇਖਣ ਨੂੰ ਮਿਲ ਰਿਹਾ ਕਿ ਜਿਹਨੇ ਨਹੀਂ ਵੀ ਫਾਈਲ ਪਾਉਣੀ, ਉਹ ਵੀ ਫਾਈਲ ਪਾਉਣ 'ਚ ਲੱਗਾ ਹੋਇਆ। ਕਈ ਇੱਦਾਂ ਦੇ ਬੰਦਿਆਂ ਦੇ ਮੈਨੂੰ ਕਾਲ ਆਈ ਕਿ ਭਾਜੀ, ਮੇਰੇ ਸਾਰੇ ਕਹਿ ਰਹੇ ਆ ਕਿ ਸਟੂਡੈਂਟ ਵੀਜ਼ਾ ਪਾ ਲਾ, ਸਟੂਡੈਂਟ ਵੀਜ਼ਾ ਪਾ ਲਾ। ਹਾਲਾਂਕਿ ਉਹਨਾਂ ਨੂੰ ਲੋੜ ਵੀ ਨਹੀਂ ਹੈਗੀ, ਕਿਉਂਕਿ ਕਈਆਂ ਦਾ ਅਗਲੇ ਸਾਲ ਦਸੰਬਰ 'ਚ ਖਤਮ ਹੋ ਰਿਹਾ ਸਟੂਡੈਂਟ TR, ਕਈਆਂ ਕੋਲ 482 ਦੀ ਆਪਸ਼ਨ ਹੈਗੀ ਹੈ, ਕਈਆਂ ਕੋਲ ਹੋਰ ਬਹੁਤ ਆਪਸ਼ਨਾਂ ਹੈਗੀਆਂ। ਬਟ ਇੱਕ ਇੱਦਾਂ ਦਾ ਪੈਨਿਕ ਕ੍ਰੀਏਟ ਕਰ ਦਿੱਤਾ ਮਾਰਕੀਟ ਦੇ ਵਿੱਚ ਕਿ ਜਿਹਨੇ ਨਹੀਂ ਵੀ ਪਾਉਣੀ ਚਾਹੀਦੀ ਫਾਈਲ, ਉਹ ਵੀ ਫਾਈਲਾਂ ਲੌਜ ਕਰੀ ਜਾ ਰਿਹਾ। ਹੁਣ ਗਰੰਟੀ ਆ ਕਿ ਇਹ ਜਿਹੜੀ ਜਿੰਨੇ ਲੋਕੀ ਫਾਈਲਾਂ ਪਾ ਰਿਹਾ, ਮੈਨੂੰ ਲੱਗਦਾ ਕਿ ਇਹ 30% ਕੁ ਪਰਸੈਂਟ ਹੀ ਸ਼ਾਇਦ ਗ੍ਰਾਂਟ ਹੋਣਗੀਆਂ, ਉਹ ਵੀ ਮੈਂ ਜ਼ਿਆਦਾ ਹੀ ਕਹਿ ਰਿਹਾ ਹੋਊਂਗਾ ਸ਼ਾਇਦ। ਬਾਕੀ ਸਾਰੀਆਂ ਫਾਈਲਾਂ ਜਿਹੜੀਆਂ ਹੈਗੀਆਂ, ਉਹ ਰਿਫਿਊਜ਼ਡ ਹੀ ਹੋਣੀਆਂ ਹੈਗੀਆਂ। ਬਟ ਜ਼ਿਆਦਾਤਰ ਲੋਕੀ ਪੈਨਿਕ ਵਿੱਚ ਆ ਕੇ ਫਾਈਲਾਂ ਪਾ ਰਹੇ ਆ। ਕੁਛ ਪਾ ਰਹੇ ਹੈਗੇ ਆ ਕਿ ਸਾਨੂੰ ਬ੍ਰਿਜਿੰਗ ਵੀਜ਼ਾ ਮਿਲ ਜਾਵੇ ਤਾਂ ਕਿ ਆਪਾਂ ਡਿਊਰਿੰਗ that time ਕੁਛ ਹੋਰ ਸੋਲੂਸ਼ਨ ਦੇਖ ਲਈਏ, ਕੋਈ ਐਕਸਪੀਰੀਅੰਸ ਲੈ ਲਈਏ ਕੁਛ, ਮਤਲਬ ਕਿ।
ਐਕਸਪੀਰੀਅੰਸ ਕਰ ਲੈਣਾ,
ਬਟ ਮੈਂ ਕਈ ਦੇਖਿਆ ਕਿ ਘੱਟ ਤੋਂ ਘੱਟ 20-25% ਬੰਦਿਆਂ ਨੂੰ ਲੋੜ ਹੀ ਨਹੀਂ ਸੀਗੀ ਪਾਉਣ ਦੀ, ਜਿਨ੍ਹਾਂ ਨੇ ਫਾਈਲਾਂ ਜਿਹੜੀਆਂ ਹੈਗੀਆਂ ਲੌਂਚ ਕੀਤੀਆਂ ਹੈਗੀਆਂ। ਕਈ ਲੈਵਲ 1 ਕਹਿ ਕੇ ਪੈਸਾ ਐਕਸਟਰਾ ਲਈ ਜਾ ਰਿਹਾ ਕਿ ਤੁਹਾਨੂੰ ਲੈਵਲ 1 ਕਾਲਜ ਦੀ ਸੀਓ ਲੈ ਦਿੰਦੇ ਹਾਂ, ਉਹਦੇ ਵਿੱਚ ਤੁਹਾਨੂੰ ਆਈਲੈਟਸ ਨਹੀਂ ਚਾਹੀਦਾ, ਇਹ ਨਹੀਂ ਚਾਹੀਦਾ। ਉਹ ਜਿਹੜੀ ਹਜ਼ਾਰ ਹਜ਼ਾਰ ਡਾਲਰ ਦੀ ਸੀਓਏ ਸੀਗੀ, ਉਹ 4-4, 5-5 ਹਜ਼ਾਰ ਡਾਲਰ ਦੀ ਮਾਰਕੀਟ 'ਚ। ਮਤਲਬ ਕਿ ਉਹੀ ਹੈਗੀ ਹੈ ਕਿ ਭੱਜਦੇ ਦੀ ਧੋਤੀ ਹੱਥ ਆ ਗਈ, ਜੋ ਵੀ ਆ ਜਾਏ ਬਸ ਉਹ ਖਿੱਚ ਲਓ।
ਸੋ ਜਿਨ੍ਹਾਂ ਦਾ ਐਕਚੁਅਲ ਜੋ ਜੈਨੂਇਨ, ਜਿਨ੍ਹਾਂ ਦਾ ਵੀਜ਼ਾ ਮੇਬੀ ਹਫਤੇ ਤੱਕ ਖਤਮ ਹੋ ਰਿਹਾ, TR ਖਤਮ ਹੋ ਰਹੀ ਹੈ, ਉਹ ਤਾਂ ਪਾ ਉਹਨਾਂ ਨੂੰ ਮਿਲੇਗਾ ਸਟੂਡੈਂਟ ਵੀਜ਼ਾ, ਉਹ ਗ੍ਰਾਂਟ ਹੋਵੇਗਾ, ਉਹ ਤੁਸੀਂ ਕੌਨਫੀਡੈਂਟ ਹੋ?
ਦੇਖੋ, ਸਟੂਡੈਂਟ ਵੀਜ਼ੇ ਦੇ ਵਿੱਚ ਨਾ ਬਹੁਤ ਚੀਜ਼ਾਂ ਹੈਗੀਆਂ। ਪਹਿਲੀ ਗੱਲ ਸਮਝੋ ਕਿ ਡਿਪਾਰਟਮੈਂਟ ਦਾ ਪਹਿਲਾ ਮੋਟਿਵ ਆ ਕਿ ਉਹਨਾਂ ਨੇ ਇੱਥੇ ਜਿਹੜੀ ਟੈਂਪਰੇਰੀ ਮਾਈਗ੍ਰੇਸ਼ਨ ਨੂੰ ਰਿਡਿਊਸ ਕਰਨਾ 2026 ਤੱਕ, ਠੀਕ ਹੈ ਨਾ?
ਠੀਕ ਹੈ।
ਉਹ ਆਲਰੇਡੀ ਉਹਨਾਂ ਨੇ ਕਹਿ ਤਾ ਹੋਇਆ ਕਿ ਨੈਟ ਮਾਈਗ੍ਰੇਸ਼ਨ ਆਪਾਂ ਹਰ ਸਾਲ ਰਿਡਿਊਸ ਕਰਨੀ ਹੈਗੀ, ਤੇ 25 ਤੇ ਪਹਿਲਾਂ 24 'ਚ ਰਿਡਿਊਸ ਹੋਈ, 25 'ਚ ਰਿਡਿਊਸ ਹੋਊਗੀ, ਉਸ ਤੋਂ ਬਾਅਦ 26 ਤੱਕ। 26 ਤੱਕ ਮੈਨੂੰ ਨਹੀਂ ਲੱਗਦਾ ਕਿ ਕੋਈ ਹਾਲਾਤ ਚੰਗੇ ਆਉਣੇ ਹੈਗੇ ਆ। ਹਾਲਾਤ ਸਿਰਫ ਔਰ ਸਿਰਫ ਇੱਕ ਏਰੀਏ ਵਿੱਚ ਚੰਗੇ ਦੇਖਣ ਨੂੰ ਮਿਲਣਗੇ, ਉਹ ਹੈਗਾ EMPLOYER sponsorship.
ਉਧਰ ਹੀ ਧਕੇਲ ਰਹੀ ਨਾ ਗਵਰਨਮੈਂਟ ਸਾਰਿਆਂ ਨੂੰ।
ਹਾਂ, ਗੌਰਮੈਂਟ ਜ਼ਿਆਦਾਤਰ ਧਕੇਲ ਰਹੀ ਹੈ ਕਿ ਤੁਸੀਂ EMPLOYER sponsorship ਵੱਲ ਜਾਓ, ਅਤੇ ਉਹਦਾ ਰੀਜ਼ਨ ਇਹ ਹੈਗਾ ਕਿ ਗੌਰਮੈਂਟ ਨੂੰ ਪਤਾ ਹੈ ਕਿ ਜ਼ਿਆਦਾਤਰ ਬੰਦੇ ਜਿਹੜੇ ਹੈਗੇ ਟੈਂਪਰੇਰੀ ਵੀਜ਼ਾ ਲੈਣਗੇ, ਠੀਕ ਹੈ, 482 ਵਿੱਚ, ਔਰ ਜਦੋਂ PR ਦੀ ਵਾਰੀ ਆਊਗੀ ਤਾਂ ਆਪਾਂ ਚੈੱਕ ਕਰ ਲਾਂਗੇ, ਹਾਂਜੀ ਇਹਦੇ ਡਾਕੂਮੈਂਟ ਅਸਲੀ ਆ, EMPLOYER ਠੀਕ ਆ, ਇਹਨੇ ਕੰਮ ਵੀ ਕੀਤਾ, ਨਾਲ ਨਾਲ ਇਹਨੇ ਉਬਰ 'ਤੇ ਨਹੀਂ ਚਲਾਈ, ਨਾਲ ਨਾਲ ਇਹਨੇ ਕੋਈ ਹੋਰ ਪੈਰਲਲ ਕੰਮ ਤਾਂ ਨਹੀਂ ਕੀਤਾ ਹੈਗਾ, ਇਹਨੂੰ ਨੌਲੇਜ ਵੀ ਹੈਗੀ ਹੈ।
ਜੀ। ਹੂੰ ਹੂੰ ਹੂੰ
ਤੇ ਇੱਦਾਂ ਦੇ ਉਹ ਫਿਲਹਾਲ ਉਹਨਾਂ ਨੂੰ ਪਤਾ ਹੈ ਕਿ ਚਲੋ 2-3 ਸਾਲ ਇਹਨਾਂ ਕੋਲ ਟੈਕਸ ਉੱਪਰ ਖਾਵਾਂਗੇ। ਅਗਰ 3 ਸਾਲ ਵੀ ਬੰਦਾ ਕੱਟ ਗਿਆ ਟੈਂਪਰੇਰੀ ਵੀਜ਼ੇ 'ਤੇ, PR 'ਤੇ ਨਹੀਂ ਹੈਗੀ ਇਹ, 3 ਸਾਲਾਂ ਦੇ ਵਿੱਚ ਆਪਾਂ ਇਹਦੇ ਕੋਲ ਕਰੀਬਨ ਕਰੀਬਨ 80-90 ਹਜ਼ਾਰ ਡਾਲਰ ਤੇ ਖਾ ਹੀ ਲੈਣਾ ਹੈਗਾ। ਤੇ ਉਹ ਜਿਹੜਾ 80,000 ਡਾਲਰ ਆ, ਉਹ ਸਰਕਾਰ ਦੇ ਖਾਤੇ ਜਾ ਰਿਹਾ। 44,000 ਫਾਈਲਾਂ ਹੈਗੀਆਂ, 1.3 1.4 ਬਿਲੀਅਨ ਡਾਲਰ ਆ ਜਾਣਾ ਹੈਗਾ। ਤੇ ਬਾਅਦ 'ਚ ਦੇਖਾਂਗੇ ਜਦੋਂ PR ਦੀ ਵਾਰੀ ਆਉਣੀ ਹੈ ਤਦ ਕੀ ਹੋਣਾ। ਫਿਰ 44,000 ਅਗਰ ਸਾਲ 'ਚ ਅਗਰ ਫਾਈਲ ਲੌਜ ਹੋ ਵੀ ਜਾਂਦੀ ਹੈ, ਆਪਾਂ ਮੰਨ ਵੀ ਲੈਂਦੇ ਹਾਂ, 44,000 ਵਿੱਚੋਂ 22,000 ਤੇ ਆਪਸ 'ਚ ਲੜ ਲੁੜ ਕੇ ਖਤਮ ਹੋ ਜਾਣੀ। ਉਹੀ ਪੁਰਾਣੀ ਅੰਗਰੇਜ਼ਾਂ ਵਾਲੀ ਸਕੀਮਾਂ, ਡਿਵਾਈਡ ਐਂਡ ਰੂਲ, ਠੀਕ ਹੈ ਨਾ?
ਸੋ ਤੁਸੀਂ ਮਤਲਬ ਇਸ ਟਾਈਮ ਜਿੰਨੇ ਵੀ ਮਾਈਗ੍ਰੈਂਟ ਨੇ, ਉਹਨਾਂ ਦੇ ਫੇਵਰ 'ਚ ਕੁਝ ਨਹੀਂ ਹੈ ਆਸਟ੍ਰੇਲੀਅਨ ਇਮੀਗ੍ਰੇਸ਼ਨ ਵੱਲੋਂ?
ਨਹੀਂ ਹੈਗਾ। ਹੁਣ ਉਹ ਤੁਹਾਨੂੰ ਕਹੋ ਕਿ ਰੈਡੀ ਟੂ ਈਟ ਵਾਲਾ ਕੰਮ ਚੱਲ ਗਿਆ ਕਿ ਤੁਸੀਂ ਜੀ ਨਾਲ ਨਾਲ ਗੱਡੀਆਂ ਚਲਾਈ ਜਾਓ, ਟਰੱਕ ਚਲਾਈ ਜਾਓ, ਤੁਸੀਂ ਹੋਰ ਕੰਮ ਕਰੀ ਜਾਓ ਤੇ ਨਾਲ ਨਾਲ ਤਾਂ ਤੁਸੀਂ ਕਿਸੇ ਨੂੰ ਪੈਸੇ ਦੇ ਕੇ ਐਕਸਪੀਰੀਅੰਸ ਪਵਾਈ ਜਾਓ। ਉਹ ਥੋੜ੍ਹਾ ਜਿਹਾ ਤੁਹਾਨੂੰ ਹੁਣ ਰੀਅਲ ਲਾਈਫ ਵਿੱਚ ਆਉਣਾ ਪੈਣਾ, ਤੁਹਾਨੂੰ ਆਪਣੀ ਫੀਲਡ ਵਿੱਚ ਕੰਮ ਕਰਨਾ ਹੀ ਪੈਣਾ। ਉਹ ਤੁਹਾਨੂੰ ਹੁਣ ਭਾਵੇਂ ਤੁਸੀਂ ਕਹਿ ਲਓ ਕੋਈ ਮਜਬੂਰੀ ਵਿੱਚ ਤੁਹਾਨੂੰ ਉੱਧਰ ਲੈ ਕੇ ਆਉਣ, ਧਕੇਲਣ, ਤੁਹਾਨੂੰ ਆਉਣਾ ਹੀ ਪੈਣਾ ਆਪਣੀ ਫੀਲਡ ਦੇ ਵਿੱਚ ਕੰਮ। ਤੁਹਾਨੂੰ ਅਗਰ ਤੁਸੀਂ ਸੋਚੋ ਕਿ ਯਾਰ ਮੈਂ ਤਾਂ ਆਲਰੇਡੀ $3000 ਵੀਕਲੀ ਕਮਾ ਰਿਹਾ, ਮੈਂ ਅਗਰ ਉੱਧਰ ਜਾ ਕੇ ਕੰਮ ਕਰਨਾ ਪਿਆ, ਉੱਥੇ ਸਿਰਫ $1000 ਆਊਗਾ ਮੈਨੂੰ ਮਾਰ, ਉਹ ਚੀਜ਼ਾਂ ਤੁਹਾਨੂੰ ਛੱਡਣੀਆਂ ਪੈਣੀਆਂ, ਕਿਉਂਕਿ ਮਾਈਗ੍ਰੇਸ਼ਨ ਦੇ ਵਿੱਚ ਉਹਨਾਂ ਨੇ ਹੁਣ ਇਹ ਚੀਜ਼ ਦੇਖਤੀ ਹੈ ਕਿ ਬੰਦੇ ਇੰਨੇ ਸਾਲਾਂ ਤੋਂ, ਮੈਨੂੰ ਲੱਗਦਾ ਕਿ 1999 ਤੋਂ ਬਾਅਦ, 2000 ਤੋਂ ਬਾਅਦ ਮਾਈਗ੍ਰੇਸ਼ਨ ਸਟਾਰਟ ਹੋ ਗਈ ਸੀ, ਪੁਆਇੰਟ ਸਿਸਟਮ ਸਟਾਰਟ ਹੋ ਗਿਆ ਸੀਗਾ।
ਠੀਕ ਹੈ।
ਠੀਕ ਹੈ, ਜੌਨ ਲੈ ਕੇ ਆਇਆ ਸੀ ਇਹਨੂੰ। ਉਸ ਤੋਂ ਬਾਅਦ ਇਹਨੂੰ ਇੰਨੇ ਸਾਲ ਹੋ ਗਏ, 20 ਤੋਂ ਜ਼ਿਆਦਾ ਸਾਲ ਹੋ ਗਏ ਇਹਨੂੰ, ਤੇ ਤਦ ਦਾ ਇੱਥੇ ਸ਼ਾਰਟੇਜ ਕਿਉਂ ਨਹੀਂ ਕੰਪਲੀਟ ਹੋਇਆ?
ਹੂੰ ਹੂੰ
ਹਜੇ ਵੀ ਸ਼ੈਫ ਓਨੇ ਦੇ ਓਨੇ ਆ ਜਿੰਨੇ 10 ਸਾਲ 20 ਸਾਲ ਪਹਿਲਾਂ ਚਾਹੀਦੇ ਸੀਗੇ। ਹਜੇ ਵੀ ਮੋਟਰ ਮਕੈਨਿਕ ਓਨੇ ਹੀ ਹੈਗੇ ਆ। ਹਜੇ ਵੀ ਤੁਹਾਨੂੰ ਜਿਹੜੇ, ਹਾਲਾਂਕਿ ਇੰਨੀ ਜ਼ਿਆਦਾ ਮਾਈਗ੍ਰੇਸ਼ਨ ਹੋਣ ਤੋਂ ਬਾਅਦ ਵੀ ਹਜੇ ਵੀ ਤੁਹਾਨੂੰ ਲੇਬਰ ਨਹੀਂ ਲੱਭਦੀ ਹੈਗੀ, ਕੰਸਟਰਕਸ਼ਨ ਵਾਲੇ ਬੰਦੇ ਨਹੀਂ ਲੱਭਦੇ ਹੈਗੇ। ਉਹਦਾ ਰੀਜ਼ਨ ਕੀ ਸੀਗਾ ਕਿ ਪੁਰਾਣੇ ਟਾਈਮ ਦੇ ਵਿੱਚ ਇਹਨਾਂ ਨੇ ਜਿਹੜੇ ਵੀਜ਼ੇ ਗ੍ਰਾਂਟ ਕੀਤੇ, ਉਹ ਕਰ ਦਿੱਤੇ ਹਾਂਜੀ ਰੀਜਨਲ ਏਰੀਆ ਜਾਓ, ਉੱਥੇ ਲੋਕਾਂ ਨੇ ਨਕਲੀ ਰੈਸਟੋਰੈਂਟ ਖੋਲ੍ਹ ਲਏ।
ਹੂੰ
ਆਹ ਜਿਹੜੇ ਵਿਚਾਰੇ ਅੱਜ ਭੁਗਤ ਰਹੇ ਆ, ਇਹਨਾਂ ਦੇ ਵੱਡੇ ਭਰਾਵਾਂ ਦਾ ਜਿਹੜੇ ਹੈਗੇ ਆ, ਇਹਨਾਂ ਦਾ ਚਾਚਾ ਤਾਇਆ ਜਿਹੜੇ ਇੱਥੇ ਆਏ ਆ, ਉਹਨਾਂ ਦੀ ਦੇਣ ਹੀ ਹੈ ਵਿਚਾਰਿਆਂ ਦੀ, ਠੀਕ ਹੈ ਨਾ? ਉਹਨਾਂ ਦੇ ਕਾਰਨ ਹੀ ਇਹ ਸਾਰੇ ਤੜਫ ਰਹੇ ਅੱਜ। ਕਿਉਂਕਿ ਉਸ ਟਾਈਮ ਕੀ ਸੀਗਾ, ਪ੍ਰਿੰਟਿੰਗ ਪ੍ਰੈਸ ਆ ਜੀ, ਉਹਨਾਂ ਨੇ ਜਾ ਕੇ ਐਲਬਰੀ ਇੱਕ ਛੋਟੀ ਜਿਹੀ ਦੁਕਾਨ ਲੈ ਕੇ ਉੱਥੇ ਦੋ ਕੁ ਕੰਪਿਊਟਰ ਰੱਖੇ, ਪ੍ਰਿੰਟਿੰਗ ਪ੍ਰੈਸ ਖੋਲ੍ਹੀ, 186 ਮਿਲਿਆ। ਉਸ ਟਾਈਮ ਤਾਂ 186 ਗ੍ਰਾਂਟ ਹੀ ਬੜੀ ਜਲਦੀ ਹੋ ਜਾਂਦੀ ਸੀ, ਮਹੀਨੇ ਮਹੀਨੇ, ਡੇਢ ਡੇਢ ਮਹੀਨੇ 'ਚ।
ਉਹ ਕਿਹੜੇ, ਮਤਲਬ ਜਦੋਂ ਨਵਾਂ ਨਵਾਂ ਸ਼ੁਰੂ ਹੋਇਆ?
ਸੌਰੀ ਹੈ, RSMS ਹੈ।
ਜਦੋਂ ਨਵਾਂ ਨਵਾਂ ਇਹ ਪੁਆਇੰਟ ਸਿਸਟਮ ਸ਼ੁਰੂ ਹੋਇਆ।
ਹਾਂਜੀ, ਮੈਂ ਇਹ ਗੱਲ ਕਰ ਰਿਹਾ ਹੈਗਾ 2022, 23, 24, 25, ਮਤਲਬ ਕਿ ਪਿਛਲੇ 25 ਤਾਂ ਹੁਣ ਚੱਲ ਰਿਹਾ ਹੈਗਾ।
ਆਣਾ ਹਾਲੇ 25, ਹਾਂਜੀ।
ਲਾਸਟ ਈਅਰ 14, 13, 14, 15, 16, 17 ਤੱਕ, 16 ਤੱਕ ਲੈ ਲਓ ਤੇ
ਅੱਛਾ, 13 ਤੋਂ ਲੈ ਕੇ 16 ਤੱਕ ਇਹੀ ਰਿਹਾ, ਹਾਂ।
ਤੇ ਉਹ ਉਸ ਟਾਈਮ ਦੀ ਗੱਲਾਂ ਦੱਸ ਰਿਹਾ। ਤੇ ਉਹ ਉਹਨਾਂ ਨੇ ਉਸ ਤੋਂ ਬਾਅਦ ਫਿਰ ਡਿਪਾਰਟਮੈਂਟ ਥੋੜ੍ਹਾ ਜਿਹਾ ਸਖਤ ਹੋ ਗਿਆ ਸੀਗਾ।
ਹੂੰ ਹੂੰ
ਠੀਕ ਹੈ, ਤੇ ਹੁਣ ਉਹਨਾਂ ਨੂੰ ਪਤਾ ਚੱਲ ਗਿਆ ਕਿ ਇਹ ਸਭ ਜਿਹੜੀ ਹੈਗੀ ਗੇਮਾਂ ਹੈਗੀਆਂ। ਤੇ ਤੁਸੀਂ ਦੇਖਿਆ ਹੋਣਾ ਹੁਣ ਸਡਨਲੀ ਸੁੱਤਾ ਹੋਇਆ ਡਾਮਾ ਵੀ ਜਾਗ ਗਿਆ, ਜਿਹਨੂੰ ਡਾਮਾ ਜਿਹੜਾ 10 ਸਾਲ ਹੋ ਗਿਆ ਸੀਗਾ, ਜਿਹਨੂੰ ਕੋਈ ਕਿਸੇ ਨੂੰ ਸੁਣਿਆ ਵੀ ਨਹੀਂ ਸੀਗਾ। ਹਰ ਬੰਦਾ, ਹਰ ਬੱਚਾ ਬੱਚਾ ਡਾਮਾ ਡਾਮਾ ਕਰਨ ਲੱਗ ਪਿਆ।
ਹਾਂ, ਹੁਣ ਹਰੇਕ ਬਹੁਤ ਸਾਰੀ ਆਕੂਪੇਸ਼ਨ ਦੇ ਵਿੱਚ, ਹਾਂ।
ਠੀਕ ਹੈ। ਹੁਣ ਜਿੰਨੇ ਵੀ ਆ ਤੁਸੀਂ ਦੇਖੋਗੇ ਲਾਈਵ ਟਿਕਟੋਕ ਤੇ, ਕਦੀ ਤੁਹਾਨੂੰ ਅੱਜ ਤੱਕ ਕਿਸੇ ਨੇ ਲਾਈਵ ਨਹੀਂ ਦਿਖਾਇਆ, ਦੇਖੋ ਜੀ ਡਾਮਾ ਅਪਰੂਵਡ ਹੋਇਆ। ਉਹ ਉਹਦੀ ਵੀਡੀਓ ਦੇਖ ਕੇ ਉਹਨੂੰ ਬੋਲੀ ਜਾਂਦਾ, ਉਹਦੀ ਦੇਖ ਕੇ। ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਡਾਮਾ ਪਾਈਦਾ ਕਿੱਦਾਂ ਹੈਗਾ, ਠੀਕ ਹੈ ਨਾ?
ਅੱਛਾ, ਮਤਲਬ ਏਜੰਟਸ ਦੀ ਗੱਲ ਕਰ ਰਹੇ ਹੋ?
ਏਜੰਟਸ ਦੀ ਗੱਲ ਕਰ ਰਿਹਾ।
ਓਕੇ।
ਤੇ ਲੇਕਿਨ ਉਹ ਹੁਣ ਕੁਛ ਨਾ ਕੁਛ ਮਟੀਰੀਅਲ ਤੇ ਦੇਣਾ ਪਊਗਾ ਨਾ ਉਹਨਾਂ ਨੂੰ, ਲਾਈਵ ਹੋਣਾ ਉਹਨਾਂ ਨੇ, ਮਤਲਬ ਕਿ ਬੰਦੇ ਖਿੱਚਣੇ ਹੈਗੇ ਆ। ਤੇ ਬੰਦੇ ਪਤਾ ਨਹੀਂ ਕਿੱਦਾਂ, ਕਈ ਤਾਂ ਮੈਂ ਇੰਨੇ ਵਿਹਲੇ ਦੇਖਦਾ ਰਾਤ ਦੇ 8 ਵਜੇ, 10 ਵਜੇ, 11 ਵਜੇ ਤੋਂ ਵੀ ਲੱਗੇ ਹੁੰਦੇ ਲਾਈਵ ਹੋ ਕੇ ਗੱਲਾਂ ਕਰਨ।
ਮੇਬੀ ਕੀ ਲੱਗਦਾ ਕਿ ਟਿਕਟੌਕ ਦੀ ਗੱਲ ਕੀਤੀ ਆ, ਟਿਕਟੌਕ ਦੀ ਜਿਹੜੀ ਆਡੀਅੰਸ ਆ ਉਹ ਛੇਤੀ ਮਤਲਬ ਗੱਲਾਂ ਦੇ ਵਿੱਚ ਆ ਜਾਂਦੀ ਫਿਰ ਇਸ ਕੀ ਕੀ ਚੱਕਰ ਕੀ ਆ ਕਿ ਜਿਹੜੇ ਮਾਈਗ੍ਰੇਸ਼ਨ ਏਜੰਟ ਟਿਕਟੌਕ ਤੇ ਲਾਈਵ ਬੈਠੇ ਰਹਿੰਦੇ ਨੇ?
ਦੇਖੋ ਜਿਹੜੀ ਨਵੀਂ ਜਨਰੇਸ਼ਨ ਆ ਨਾ, ਉਹਨਾਂ ਦੇ ਅੰਦਰ ਪੇਸ਼ੈਂਸ ਨਹੀਂ ਹੈਗੇ।
ਹੂੰ ਹੂੰ
ਉਹ ਚਾਹੁੰਦੀ ਹੈ ਕਿ ਫਟਾਫਟ ਕੁਛ ਹੋ ਜਾਵੇ। ਦੂਜਾ, ਉਹ ਕਰਿਸ਼ਮੇ ਦਾ ਉਮੀਦ ਕਰਦੇ ਆ। ਤੀਜੀ, ਉਹ ਜੁਗਾੜ ਦੀ ਉਮੀਦ ਕਰਦੇ ਆ।
ਜੀ।
ਉਹ ਇਹ ਨਹੀਂ ਦੇਖਦੇ ਕਿ ਆਹ ਪ੍ਰੋਸੀਜਰ ਆ ਆਸਟ੍ਰੇਲੀਆ ਦੇ ਵਿੱਚ PR ਹੋਣ ਦਾ, ਅਗਰ ਆਪਾਂ ਉਹਨੂੰ ਫੋਲੋ ਕਰਾਂਗੇ ਆਪਾਂ ਈਜ਼ੀਲੀ PR ਹੋ ਜਾਵਾਂਗੇ।
ਜੀ।
ਮਿਹਨਤ ਕਰਕੇ ਰਾਜੀ ਨਹੀਂ ਹੈ। ਉਹ ਕਹਿੰਦੇ ਆ ਨਹੀਂ ਯਾਰ ਫਲਾਣਾ ਏਜੰਟ ਹੈਗਾ ਉਹ ਜੁਗਾੜ ਲਾ ਦਿੰਦਾ, ਫਲਾਣਾ ਜਿਹੜਾ ਹੈਗਾ ਉਹ ਕੋਈ ਨਾ ਕੋਈ ਗੇਮ ਕੱਢ ਦੂਗਾ, ਠੀਕ ਹੈ।
ਹਾਂ।
ਹੁਣ ਗੱਲਾਂ ਦੇਖੀ ਜਾਈਏ ਆਸਟ੍ਰੇਲੀਆ ਦੇ ਵਿੱਚ ਕੋਈ ਖਾਸ ਗੱਲਾਂ ਨਹੀਂ ਹੈਗੀਆਂ, ਗੱਲਾਂ ਉਹੀ ਚਾਰ ਪੰਜ ਆ, ਉਹਨੂੰ ਮੈਂ ਭਾਵੇਂ ਜਿੱਦਾਂ ਮਰਜ਼ੀ ਮੈਂ ਉਹਦੇ 200 ਪੁਆਇੰਟ ਬਣਾ ਲਵਾਂ। ਗੱਲਾਂ ਕੀ ਹੈ ਕਿ ਤੁਸੀਂ ਆਪਣੀ ਫੀਲਡ 'ਚ ਕੰਮ ਕਰ ਰਹੇ ਹੋ, ਠੀਕ ਹੈ, ਤੁਸੀਂ 482 ਪਾ ਸਕਦੇ ਹੋ ਜੈਨੂਅਨ।
ਹੂੰ
ਤੁਸੀਂ ਰੀਜਨਲ 'ਚ ਕੰਮ ਕਰ ਰਹੇ ਹੋ, ਤੁਸੀਂ 491 190 ਆ ਸਕਦਾ ਹੈਗਾ।
ਜੀ।
ਅਗਰ ਤੁਸੀਂ ਪੁਆਇੰਟ ਸਿਸਟਮ ਇਕੱਠਾ ਕਰਦੇ ਹੋ 85 90 ਪੁਆਇੰਟ, ਉਹ 'ਚ 50-50 ਚਾਂਸ ਹੈ, ਠੀਕ ਹੈ।
ਜੀ।
ਅਗਰ ਸਟੇਟ ਆਪਣਾ ਡਾਟਾ ਹੀ ਨਹੀਂ ਰਿਲੀਜ਼ ਕਰੂਗੀ ਤਾਂ ਤੁਹਾਨੂੰ ਇਨਵਾਈਟ ਕਿੱਥੋਂ ਆ ਜਾਊਗਾ? ਤਾਂ ਉੱਥੇ ਏਜੰਟ ਕੀ ਕਰ ਲੂਗਾ? ਤੁਸੀਂ ਭਾਵੇਂ 100 ਪੁਆਇੰਟ ਪੂਰੇ ਕਰ ਲਓ। ਹੁਣ ਪਿਛਲੇ ਸਾਲ 30,000 ਦੇ ਅਬਵ 189 ਦਾ ਕੋਟਾ ਸੀਗਾ, ਉਹਨਾਂ ਨੇ ਕਿੰਨਾ ਕੋਟਾ ਕੀਤਾ? 16,000 ਰਿਲੀਜ਼ ਕੀਤਾ, ਬਾਕੀ ਖਾ ਗਏ, ਬਾਕੀ ਕੋਟਾ ਖਾ ਗਏ।
ਹੂੰ
ਹੁਣ ਉੱਥੇ ਕੀ ਕਰ ਲੈਣਗੇ? ਤੁਸੀਂ ਜਿੰਨੇ ਮਰਜ਼ੀ ਪੁਆਇੰਟ ਸਿਸਟਮ ਕਰ ਲਓ, ਉੱਥੇ ਤਾਂ ਲੱਕ ਤੁੱਕਾ ਆ ਗਿਆ ਨਾ। ਹੁਣ ਕਿਸੇ ਨੇ ਸੋਚਿਆ ਸੀਗਾ ਕਿ ਪੇਂਟਿੰਗ ਦੇ ਵਿੱਚ ਇਹਨਾਂ ਦੀ ਕਨੀ ਇਨਵਾਈਟ ਆ ਜਾਊਗਾ 189 ਸੁਪਨੇ 'ਚ?
ਜੀ। ਹਾਂ।
ਹੁਣ ਕੀ ਹੈ, ਹੁਣ ਪੇਂਟਿੰਗ ਨੂੰ ਦੇਖ ਕੇ, ਕਾਰਪੈਂਟਰੀ ਨੂੰ ਦੇਖ ਕੇ ਲੋਕਾਂ ਨੇ ਹੁਣ ਕੀ ਕਰਨਾ? ਉਹਨਾਂ ਨੇ ਆਪਣਾ ਦਿਮਾਗ ਨਹੀਂ ਯੂਜ਼ ਕਰਨਾ, ਸਾਰਿਆਂ ਨੇ ਪੇਂਟਿੰਗ ਕਰਨਾ ਆਪਣੀ।
ਸੋ ਕਾਫੀ ਦੇਰ ਬਾਅਦ ਇਨਵਾਈਟ ਆਏ ਨਾ ਪੇਂਟਿੰਗ ਦੇ ਵਿੱਚ 65 ਪੁਆਇੰਟ ਦੇ ਉੱਤੇ।
ਹਾਂ, ਬਹੁਤ ਬਹੁਤ ਦੇਰ ਬਾਅਦ ਆਏ।
ਔਰ ਬਹੁਤ ਸਾਰਿਆਂ ਨੇ, ਮੇਰੇ ਵੀ ਕੁਝ ਫਰੈਂਡ ਨੇ ਪੇਂਟਿੰਗ ਦੇ ਵਿੱਚ ਹੀ ਨੇ, ਉਹ ਦੱਸ ਰਹੇ ਸੀ ਕਿ ਅਸੀਂ ਵੀ ਪਾਇਆ ਹੀ ਨਹੀਂ, ਸਾਨੂੰ ਸੀ ਕਿ ਕਿੱਥੇ ਆਉਣਾ ਨਾ।
ਆਉਣਾ ਨਹੀਂ। ਮੇਰੇ ਕੋਲ ਮੁੰਡਾ ਹੈਗਾ, ਉਹਨੇ ਪੇਂਟਿੰਗ ਦੇ ਵਿੱਚ ਕੰਮ ਕਰਕੇ ਰੈਸਟੋਰੈਂਟ ਮੈਨੇਜਰ ਵਿੱਚ ਕੰਮ ਕਰ ਰਿਹਾ ਕਿ ਮੈਨੂੰ ਓਨਰ ਸਪਾਂਸਰ ਕਰ ਦੂਗਾ।
ਹੂੰ
ਉਹ ਕੱਲ੍ਹ ਰੋ ਰਿਹਾ ਸੀ ਫੋਨ ਦੇ ਉੱਪਰ ਕਿ ਮੈਂ ਐਡੀ ਵੱਡੀ ਗਲਤੀ ਕੀਤੀ ਹੈ, ਮੈਂ EOI ਨਹੀਂ ਪਾਈ। ਹਾਲਾਂਕਿ ਉਹਦੇ ਕੋਲ ਜੋਬ ਰੈਡੀ, ਸਭ ਕੁਝ ਰੈਡੀ ਸੀਗਾ, ਠੀਕ ਹੈ।
ਹੂੰ ਸੋ ਹੁਣ ਕੀ ਲੱਗ ਰਿਹਾ, ਹੁਣ ਕਿੰਨੀ ਦੇਰ ਬਾਅਦ ਪੇਂਟਿੰਗ ਦੇ ਵਿੱਚ ਇਨਵੀਟੇਸ਼ਨ ਆਉਣਗੇ?
ਹੁਣ ਮੈਂ ਇਹਨਾਂ ਨੂੰ ਇਹੀ ਸੁਜੈਸਟ ਕਰੂੰਗਾ ਕਿ ਹੁਣ ਪੇਂਟਿੰਗ ਪੇਂਟਿੰਗ ਨਾ ਕਰਨਾ ਪਿਓ, ਕਿ ਤੁਸੀਂ ਪੇਂਟਿੰਗ ਵਿੱਚ ਐਡਮਿਸ਼ਨ ਲਈ ਜਾਓ, ਠੀਕ ਹੈ ਨਾ।
ਹੂੰ
ਹੁਣ ਦੇਖੋ ਸਿੱਧੀ ਜਿਹੀ ਗੱਲ ਆ, ਹੁਣ ਦੇਖੋ ਮੈਂ ਨਾ ਜਦੋਂ ਨਵਾਂ ਨਵਾਂ ਪਲਾਸਟਰ ਦਾ ਕੋਰਸ ਆਇਆ ਸੀਗਾ, ਇੱਕ ਸੋਲਿਡ ਪਲਾਸਟਰ ਦਾ, ਉਹ ਪੂਰੇ ਮੈਨੂੰ ਲੱਗਦਾ ਵਿਕਟੋਰੀਆ ਦੇ ਵਿੱਚ ਸਿਰਫ ਇੱਕ ਦੋ ਕਾਲਜਾਂ ਕੋਲ ਹੀ ਸੀਗਾ, ਠੀਕ ਹੈ।
ਠੀਕ ਹੈ। ਹੂੰ ਹੂੰ
ਹੁਣ ਵੀ ਮੈਨੂੰ ਲੱਗਦਾ ਜ਼ਿਆਦਾ ਕਾਲਜ ਨਹੀਂ ਹੈਗੇ, ਤਿੰਨ ਚਾਰ ਹੋਣੇ ਆ।
ਤੇ ਮੈਂ ਧੱਕੇ ਦੇ ਨਾਲ ਲੋਕਾਂ ਨੂੰ ਰਿਕੁਐਸਟ ਕਰ ਕਰਕੇ ਕਿ ਤੁਸੀਂ ਦੇਖ ਲਓ ਅਗਰ ਤੁਹਾਨੂੰ ਹੈਗਾ ਪਲਾਸਟਰ। ਉਹ ਜਿੰਨਿਆਂ ਵੀ ਬੰਦਿਆਂ ਨੇ ਪਲਾਸਟਰ ਦਾ ਕੋਰਸ ਕੀਤਾ ਸੀ, ਉਹਨਾਂ ਦੀ ਜੋਬ ਜਿਹੜੀ ਹੋ ਗਈ ਉਹ ਹੈਗੀ ਕਿ ਸਾਰਿਆਂ, ਮੇਰਾ ਇੱਕ ਵੀ ਕਲਾਇੰਟ ਨਹੀਂ ਬਚਿਆ ਜਿਹਨੂੰ ਇਨਵਾਈਟ ਨਹੀਂ ਆਇਆ ਹੈਗਾ। ਹੁਣ ਇੱਥੋਂ ਕੀ ਸਿੱਖ ਮਿਲਦੀ ਹੈ? ਜਿੱਧਰ ਵੀ ਭੇਡ ਚਾਲ ਉੱਧਰ ਨਾ ਜਾਓ। ਤੁਸੀਂ ਹੁਣ ਉਸ ਟਾਈਮ ਉਹਨਾਂ ਨੇ ਪਲਾਸਟਰ ਬਾਰੇ ਕੋਈ ਸੁਣਿਆ ਵੀ ਨਹੀਂ ਸੀਗਾ ਕਿ ਭਾਜੀ ਯਾਰ ਪਲਾਸਟਰ ਕਿਹੜਾ ਕੋਰਸ ਹੈ, ਰਹਿਣ ਦੋ, ਛੱਡੋ ਪਰੇ, ਕੋਈ ਕਰਦਾ ਤਾਂ ਪਿਆ ਨਹੀਂ ਹੈ, ਠੀਕ ਹੈ ਨਾ। ਹੁਣ ਤੁਸੀਂ ਜਿੱਥੇ ਬਾਕੀ ਦੁਨੀਆ ਨਹੀਂ ਜਾ ਰਹੀ, ਤੁਸੀਂ ਜਾ ਰਹੇ ਹੋ, ਤੁਹਾਡੇ ਚਾਂਸਸ ਹਾਈ ਹੋ ਜਾਣੇ ਕਿਉਂਕਿ ਉਹ 'ਚ ਕੰਪੀਟੀਸ਼ਨ ਘੱਟ ਹੈ। ਠੀਕ ਹੈ ਨਾ। ਉਹਦੇ ਵਿੱਚ ਹੁਣ ਮੈਂ ਇੱਕ ਵਾਰੀ ਵੀਡੀਓ ਪਾਈ ਸੀਗੀ, ਅਸੀਂ ਮੋਬਾਈਲ ਰਿਪੇਅਰਿੰਗ ਵਿੱਚ ਮੁੰਡਾ ਪੱਕਾ ਕਰਾਇਆ ਸੀਗਾ ਇਲੈਕਟ੍ਰੋਨਿਕਸ ਵਰਕਾਂ ਨੇ।
ਹਾਂਜੀ ਹਾਂਜੀ, ਤੁਸੀਂ ਦੱਸਿਆ ਸੀ।
ਹੁਣ ਉਹ ਕੋਰਸ ਨੂੰ 80 ਬੰਦੇ ਨਹੀਂ ਕਰਦੇ ਹੈਗੇ। ਹੁਣ ਜਿਹੜਾ ਬੰਦਾ ਇੱਥੇ ਕਰਕੇ ਉਹ ਐਡੀਲੇਡ ਜਾ ਕੇ ਜੋਬ ਰੈਡੀ ਕਰ ਲਵੇ, ਮੈਨੂੰ ਨਹੀਂ ਲੱਗਦਾ ਕਿ ਉਹਨੂੰ ਇਨਵਾਈਟ ਨਹੀਂ ਆਊਗਾ, ਆਉਣਾ ਹੀ ਆਉਣਾ, ਕਿਉਂਕਿ ਐਡੀਲੇਡ ਦੇ ਲੋਕਲ ਮਾਰਕੀਟ 'ਚ ਉਹਦਾ ਕੰਪੀਟੀਸ਼ਨ ਨਹੀਂ ਹੈਗਾ, ਉੱਥੇ ਕੋਈ ਕੋਰਸ ਹੀ ਨਹੀਂ ਕਰਾਉਂਦਾ ਇਹ ਵਾਲਾ।
ਬਿਲਕੁਲ ਜੀ। ਸੋ ਇਹਨਾਂ ਦੀਆਂ ਜ਼ਿਆਦਾ ਜਾਣਕਾਰੀਆਂ ਲਈ ਤੁਸੀਂ HarpalBajwa ਭਾਈ ਨੂੰ ਮਿਲ ਸਕਦੇ ਹੋ, VivaImmigration HarpalBajwa ਨਾਂ ਤੇ ਸਰਚ ਕਰ ਸਕਦੇ ਹੋ। ਸੋ ਇੱਕ ਹੋਰ ਚੀਜ਼ ਹੈ ਜੋ ਰੀਸੈਂਟ ਸਮੇਂ 'ਚ ਦੇਖਣ ਆਈ ਹੈ, ਗਵਰਨਮੈਂਟ ਏਜ ਵੱਲ ਕਿਉਂ ਜ਼ਿਆਦਾ ਵੱਧ ਰਹੀ ਹੈ, ਏਜ ਨੂੰ ਕਿਉਂ ਫੈਕਟਰ ਹੁਣ ਮੰਨਿਆ ਜਾ ਰਿਹਾ ਕਿ ਜਿੰਨੀ ਘੱਟ ਹੋਵੇਗੀ ਉਹਨਾਂ ਨੂੰ ਹੀ ਜ਼ਿਆਦਾ ਪੀਆਰ ਦਾ ਚਾਂਸ ਹੈ?
ਇਹ ਦੇਖੋ, ਜਿਹੜਾ ਵੀ ਬੰਦਾ ਹੁਣ ਇਹਨਾਂ ਦੇ ਰੂਲ ਬਣਾ ਰਿਹਾ ਹੈਗਾ ਨਾ, ਉਹ ਦੇਖੋ ਆਪਣੀ ਕੰਟਰੀ ਵਾਸਤੇ ਤੇ ਉਹ ਸਿਆਣਾ ਹੀ ਹੈ, ਸਾਡੇ ਵਾਸਤੇ ਭਾਵੇਂ ਉਹ ਵਿਲਨ ਹੈਗਾ, ਠੀਕ ਹੈ ਨਾ, ਜਿਹੜੇ ਮਾਈਗ੍ਰੇਟ ਉਹਨਾਂ ਵਾਸਤੇ ਵਿਲਨ ਹੋਊਗਾ, ਬਟ ਅਗਰ ਦੇਖਿਆ ਜਾਵੇ ਆਸਟ੍ਰੇਲੀਆ ਵਾਸਤੇ ਤਾਂ ਉਹ ਮੱਚ ਬੈਟਰ ਆ, ਬਹੁਤ ਮਤਲਬ ਕਿ ਰੂਲ ਸੋਚ ਸਮਝ ਕੇ ਬਣਾ ਰਿਹਾ, ਸਿਆਣਾ ਹੈਗਾ। ਉਹਨੂੰ ਪਤਾ ਹੈ ਕਿ ਆਪਾਂ ਪਾਸਟ ਦੇ ਵਿੱਚ ਤਿੰਨ ਚਾਰ ਗਲਤੀਆਂ ਕੀਤੀਆਂ। ਪਹਿਲੀ ਗੱਲ, ਅਸੀਂ ਫੈਮਿਲੀ ਮਾਈਗ੍ਰੇਟ ਬਹੁਤ ਕੀਤੀ। ਠੀਕ ਹੈ। ਹੁਣ ਫੈਮਿਲੀ ਮਾਈਗ੍ਰੇਟ ਦੇ ਵਿੱਚ ਪੰਜ ਬੰਦੇ ਇਕੱਠੇ ਪੱਕੇ ਹੋ ਗਏ, ਤਿੰਨ ਨਿਆਣੇ, ਵਾਈਫ ਤੇ ਹਸਬੈਂਡ, ਉਹਨਾਂ ਨੂੰ ਨੁਕਸਾਨ ਬਹੁਤ ਹੁੰਦਾ, ਠੀਕ ਹੈ ਨਾ। ਕਿਉਂ? ਉਹਦੇ ਵਿੱਚ ਫੈਮਿਲੀ ਬੈਨੀਫਿਟ ਦੇਣੇ ਪੈਂਦੇ ਆ ਤੁਹਾਨੂੰ, ਫਸਟ ਹੋਮ ਗ੍ਰਾਂਟ ਹੋ ਗਿਆ, ਹੋਰ ਬੜੇ ਚੀਜ਼ਾਂ ਦਾ ਹੈਗਾ। ਹੁਣ ਇੱਕ ਬੰਦਾ ਹੈ ਜਿਹਨੂੰ ਮੈਂ 27 ਸਾਲ 'ਚ ਪੱਕਾ ਕਰਦਾ, ਠੀਕ ਹੈ, ਉਹ ਬੰਦੇ ਨੇ ਜਾ ਕੇ 67 ਸਾਲ ਦੇ ਬਾਅਦ ਪੈਨਸ਼ਨ ਤੇ ਸੁਪਰ ਕਢਾਉਣੀ ਹੈ। ਇੱਕ ਬੰਦੇ ਨੂੰ ਮੈਂ ਜਾ ਕੇ 40 ਸਾਲ 'ਚ ਪੱਕਾ ਕਰ ਦਿੰਦਾ, ਉਹਨੇ ਹੋਰ 27 ਸਾਲਾਂ ਬਾਅਦ ਉਹਨੇ ਸੁਪਰ ਕਢਾ ਲੈਣੀ। ਠੀਕ ਹੈ ਨਾ। ਹੁਣ ਉਹਨਾਂ ਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਯੰਗ ਆਪਾਂ ਪੱਕੇ ਕਰੀਏ, ਉਹਦਾ ਕੀ ਹੋਊਗਾ, ਇੱਕ ਤੇ ਉਹ ਸਾਡੇ ਸਮਾਜ ਦੇ ਵਿੱਚ ਬਹੁਤ ਜਲਦੀ ਮਿਕਸ ਹੋ ਜਾਣਗੇ। ਤੁਸੀਂ ਇੱਕ 18 ਸਾਲ ਦੇ ਬੰਦੇ ਨੂੰ ਔਜ਼ੀ ਬਣਾਉਣਾ ਤੁਹਾਡੇ ਲਈ ਈਜ਼ੀ ਹੈ, ਠੀਕ ਹੈ ਨਾ, 19 ਸਾਲ ਦੇ। ਹੁਣ ਤੂੰ ਇੱਥੇ ਯੰਗ ਏਜ 'ਚ ਆਇਆ ਹੈਗਾ, ਤੂੰ ਇਹਨਾਂ ਦਾ ਬਹੁਤ ਕੁਝ ਲਰਨ ਕਰ ਲਿਆ ਹੋਊਗਾ, ਠੀਕ ਹੈ ਨਾ, ਕਿਤੇ ਵੀ ਘੁੰਮ ਕੇ, ਪੱਬ ਜਾ ਕੇ, ਪਾਰਟੀਆਂ 'ਚ ਜਾ ਕੇ। ਇੱਕ ਬੰਦਾ ਅਗਰ 35 40 ਸਾਲ ਦਾ ਆਉਂਦਾ, ਉਹ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਓ, ਉਹ ਮਿੱਟੀ ਆਵਾਜ਼ਾਂ ਮਾਰਦੀ ਕਰਦਾ ਰਹਿੰਦਾ ਮਰਦੇ ਦਮ ਤੱਕ, ਠੀਕ ਹੈ ਨਾ, ਉਹਨੂੰ ਪੰਜਾਬ ਹੀ ਨਹੀਂ ਭੁੱਲਦਾ ਹੈਗਾ। ਠੀਕ ਹੈ, ਉਹਦਾ ਧਿਆਨ ਪਿੱਛੇ ਹੀ ਰਹਿੰਦਾ ਹੈਗਾ। ਉਹ ਬੰਦਾ ਕਹਿਣ ਨੂੰ ਆਸਟ੍ਰੇਲੀਅਨ ਹੈਗਾ, ਪੀਆਰ ਲੈ ਲਈ ਹੈ, ਬਟ ਉਹ ਉਸ ਕੰਟਰੀ ਦਾ ਕਦੇ ਨਹੀਂ ਹੁੰਦਾ ਹੈਗਾ। ਤੇ ਇਸ ਲਈ ਦੋ ਫਾਇਦੇ ਆ, ਇੱਕ ਤੇ ਉਹ ਬੰਦਾ ਜ਼ਿਆਦਾ ਦੇਰ ਤੱਕ ਸੁਪਰ ਤੇ ਟੈਕਸ ਦਊਗਾ ਜਦ ਤੱਕ ਉਹਨੇ ਪੈਨਸ਼ਨ ਵਾਲੀ ਟਾਈਮ ਸੇਚ ਨਾ। ਦੂਜੀ ਗੱਲ ਆ, ਉਹ ਬੰਦਾ ਸਮਾਜ ਦੇ ਵਿੱਚ ਮਿਕਸ ਜਲਦੀ ਹੋ ਸਕਦਾ।
ਅਗਰ ਉਹ ਨਹੀਂ ਵੀ ਮਿਕਸ ਹੋਊਗਾ, ਉਹਦਾ ਨਿਆਣੇ ਜਿਹੜੇ ਹੈਗੇ ਉਹ ਤਾਂ 100% ਔਜੀ ਹੋਣਗੇ, ਗਰੰਟਡ।
ਜੀ ਜੀ
ਠੀਕ ਹੈ ਨਾ? ਇਹੀ ਗੌਰਮੈਂਟ ਦੀ ਪਲੈਨਿੰਗ ਆ। ਤੁਸੀਂ ਜਿੰਨੇ ਮਰਜ਼ੀ ਕਹਿ ਲਓ ਕਿ ਅਸੀਂ ਹਿੰਦੂ ਹਾਂ, ਜਿੰਨੇ ਮਰਜ਼ੀ ਕਹਿ ਲਈਏ ਕਿ ਅਸੀਂ ਮੁਸਲਮਾਨ ਹਾਂ ਜਾਂ ਸਿੱਖ ਹਾਂ ਜਾਂ ਕੁਛ ਵੀ ਹੈਗੇ ਆ, ਇਹਨਾਂ ਦਾ ਮਕਸਦ ਇਹ ਹੈ ਕਿ ਦੂਜੀ ਜਾਂ ਤੀਜੀ ਜਨਰੇਸ਼ਨ ਤੱਕ ਆਪਣੇ 'ਚ ਆਉਣੀ ਆਉਣੀ ਹੈ।
ਹਾਂਜੀ ਹਾਂਜੀ
ਇਹ ਤੁਸੀਂ ਬਚ ਜਾਓਗੇ, ਤੁਹਾਡੇ ਨਿਆਣੇ ਬਚ ਜਾਣਗੇ, ਨਿਆਣੇ ਦੇ ਨਿਆਣੇ ਨਹੀਂ ਬਚ ਸਕਦੇ। ਠੀਕ ਹੈ, ਉਹਨੂੰ ਆਪਾਂ ਜਨਰੇਸ਼ਨ ਲੋਸਟ ਕਰਨੇ ਆ ਕਿ ਜਨਰੇਸ਼ਨ ਲੋਸਟ ਤੁਹਾਡੀ ਹੋਣੀ ਹੋਣੀ ਆ। ਤੁਹਾਡੀ ਜਨਰੇਸ਼ਨ ਨੇ ਇੱਕ ਦਿਨ ਔਜ਼ੀ ਬਣਨਾ ਹੀ ਬਣਨਾ। ਤੁਸੀਂ ਇੰਗਲੈਂਡ 'ਚ ਦੇਖ ਲਓ ਕਿੰਨਾ ਕੁ ਉਹਨਾਂ ਨੇ ਰੋਕ ਲਿਆ। ਜਿਹੜੀ ਤੀਜੀ ਚੌਥੀ ਜਨਰੇਸ਼ਨ ਆ, ਉਹਨਾਂ ਦੀ ਬੋਲੀ ਚੇਂਜ ਹੋ ਗਈ, ਉਹਨਾਂ ਦਾ ਪਹਿਨਾਵਾ ਚੇਂਜ ਹੋ ਗਿਆ। ਭਾਵੇਂ ਉਹਨਾਂ ਵਿੱਚੋਂ 20-25% ਨੇ ਲੋਕਾਂ ਨੇ ਪੱਗਾਂ ਰੱਖੀਆਂ, ਬਟ ਉਹ ਪੱਗਾਂ ਦਾ ਡਿਜ਼ਾਈਨ ਵੀ ਚੇਂਜ ਹੋ ਗਿਆ, ਠੀਕ ਹੈ ਨਾ? ਉਹ ਇੱਦਾਂ ਹੀ ਇਹਨਾਂ ਦਾ ਜਿਹੜਾ ਟਾਰਗੇਟ ਆ, ਉਹਨਾਂ ਨੂੰ ਇਹ ਪਤਾ ਕਿ ਐਂਡ ਆਫ ਦਾ ਡੇ ਆਪਾਂ ਇਹਨਾਂ ਨੂੰ ਆਪਣੇ ਵਰਗਾ ਕਰ ਹੀ ਲੈਣਾ, ਠੀਕ ਆ। ਉਹ ਇਹਨਾਂ ਦੀ ਖਾਸੀਅਤ ਹੈਗੀ ਹੈ, ਠੀਕ ਹੈ ਨਾ? ਇਹਨਾਂ ਦੀ ਖਾਸੀਅਤ ਇਹ ਹੈ ਕਿ ਇਹਨਾਂ ਨੇ ਇੰਡੀਆ ਦੇ ਵਿੱਚ 300 ਸਾਲ ਰਾਜ ਕੀਤੇ ਆ, ਇਹ ਕਦੀ ਇੰਡੀਆ ਵਰਗੇ ਨਹੀਂ ਬਣੇ। ਇਹਨਾਂ ਨੇ ਕਦੀ ਧੋਤੀ ਨਹੀਂ ਪਾਈ, ਕਦੀ ਕੁੜਤਾ ਪਜਾਮੇ ਨਹੀਂ ਪਾਏ, ਕਦੀ ਇੰਡੀਆ ਦਾ ਖਾਣਾ ਨਹੀਂ ਐਕਸੈਪਟ ਕੀਤਾ, ਆਪਣਾ ਹੀ ਰੱਖਿਆ। 300 ਬੜੀ ਵੱਡੀ ਗੱਲ ਆ। ਤੁਸੀਂ ਕਿਸੇ ਕੰਟਰੀ ਵਿੱਚ 300 ਸਾਲ ਰਹਿ ਕੇ ਆ ਗਏ ਹੋਏ, ਤੁਸੀਂ ਉਹਨਾਂ ਵਰਗੇ ਨਾ ਬਣੇ ਹੋ। ਬਟ ਅਸੀਂ ਜਦੋਂ ਇੱਥੇ ਆਉਂਦੇ ਹਾਂ, ਅਸੀਂ ਆਉਂਦੇ ਹੀ 5 ਸਾਲਾਂ 'ਚ ਬਾਲ ਰੰਗ ਲੈਂਦੇ, ਠੀਕ ਹੈ ਨਾ? ਯਾ ਯਾ ਕਰਨਾ ਸ਼ੁਰੂ ਕਰ ਦਿੰਦੇ। ਉਹ ਇਹਨਾਂ ਦੀ ਜਿੱਤ ਆ, ਉਹ ਇਹਨਾਂ ਦੀ ਜਿੱਤ ਆ ਕਿ ਬੜੀ ਜਲਦੀ ਇਨਫਲੂਐਂਸ ਆਪਾਂ ਮਾਈਗ੍ਰੇਸ਼ਨ ਉੱਪਰ ਚੜ੍ਹਾ ਦਿੰਦੇ ਹਾਂ, ਠੀਕ ਹੈ। ਆਪਣੇ ਆਪਣੇ ਖਾਣੇ ਨੂੰ ਨਿੰਦਣਾ ਸ਼ੁਰੂ ਕਰ ਦਿੰਦੇ ਹਾਂ, ਇਹਨਾਂ ਦੇ ਖਾਣੇ ਨੂੰ ਬਹੁਤ ਵਧੀਆ ਕਹਿਣਾ ਸ਼ੁਰੂ ਕਰ ਦਿੰਦੇ ਹਾਂ। ਇਹ ਇਹਨਾਂ ਦੀ ਜਿੱਤ ਆ। ਔਰ ਇਹ ਇੱਥੋਂ ਪਤਾ ਚੱਲਦਾ ਕਿ ਇਹਨਾਂ ਦੀ ਜਿਹੜੀ ਰੂਟਸ ਆ ਕਿੰਨੀ ਸਟਰੋਂਗ ਆ, ਇਹਨਾਂ ਦਾ ਇਨਫਲੂਐਂਸ ਕਿੰਨਾ ਸਟਰੋਂਗ ਆ ਕਿ ਇਹ ਆਪਣੇ ਆਪ ਨੂੰ ਹਮੇਸ਼ਾ ਸੁਪੀਰੀਅਰ ਸ਼ੋਅ ਕਰਦੇ ਕਿ ਅਸੀਂ ਸਾਰੀ ਦੁਨੀਆ ਤੋਂ ਤੁਹਾਡੇ ਤੋਂ ਉੱਚੇ ਹਾਂ। ਮੰਨੋ ਨਾ ਮੰਨੋ, ਕਈ ਨਿਆਣੇ ਕਹਿੰਦੇ ਆ, ਦੇਖਾ ਲੱਗਦਾ ਨਾ ਮੇਰਾ ਨਿਆਣਾ ਔਜ਼ੀ ਵਰਗਾ। ਉਹ ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਉਹ ਤੁਹਾਡੀ ਵਡਾਈ ਹੈ ਕਿ ਸ਼ਰਮ ਵਾਲੀ ਗੱਲ ਹੈ। ਹੈਂ, ਮੇਰਾ ਨਿਆਣਾ ਦੇਖਿਆ ਬੋਲਦਾ ਨਾ ਗੋਰਿਆਂ ਵਾਂਗੂ।
ਹਾਂ, ਸੇਮ ਸੇਮ ਐਕਸੈਂਟ ਦੇ ਵਿੱਚ।
ਉਹ ਠੀਕ ਹੈ ਨਾ? ਉਹ ਮੈਨੂੰ ਲੱਗਦਾ ਕਿ ਮੇਰੇ ਅਕੋਰਡਿੰਗ ਤੇ ਕੋਈ ਬਹੁਤ ਵੱਡੀ ਗੱਲ ਹੈਗੀ ਹੈ।
ਨਹੀਂ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਹੋਰ ਐਲੈਬੋਰੇਟ ਕਰਾਂਗੇ ਅੱਗੇ ਚੱਲਦੇ ਹੋਏ ਸ਼ੋਅ ਦੇ ਵਿੱਚ। ਸੋ ਇੱਕ ਲਾਸਟ ਇੱਕ ਹੋਰ ਸਵਾਲ ਮੈਂ ਐਡ ਆਨ ਕਰਦਾ। ਜਿਵੇਂ ਹੁਣ ਤੁਸੀਂ ਕਿਹਾ ਕਿ ਜਨਰੇਸ਼ਨ ਲੋਸਟ ਹੋ ਜਾਂਦੀ ਹੈ, ਲੇਕਿਨ ਜਨਰੇਸ਼ਨ ਨੂੰ ਅੱਗੇ ਵਧਾਉਣ ਲਈ ਸਾਨੂੰ ਪਾਰਟਨਰ ਡੈਫੀਨਿਟਲੀ ਚਾਹੀਦਾ ਹੈ। ਸੋ ਫਿਰ ਇਹ ਪਾਰਟਨਰ ਵੀਜ਼ਾ ਨੂੰ ਇੰਨਾ ਇੰਨਾ ਟਾਈਮ ਕਿਉਂ ਲਾ ਰਹੇ ਨੇ ਹੁਣ, 2-2, 2.5-2.5 ਸਾਲ, 40-40 ਮਹੀਨੇ, ਉਹ ਕੀ ਕੀ ਇਹ ਕੀ ਚੱਲ ਰਿਹਾ ਫਿਰ?
ਕਿਉਂਕਿ ਅਗਰ ਪਿਛਲੇ ਤੁਸੀਂ 4-5 ਸਾਲ ਤੋਂ ਦੇਖ ਲਓ, ਸਭ ਤੋਂ ਜ਼ਿਆਦਾ ਜਿਹੜਾ ਫਰਾਡ ਹੋਇਆ ਉਹ ਪਾਰਟਨਰ ਵੀਜ਼ਾ 'ਚ ਹੀ ਹੋਇਆ। ਪਾਰਟਨਰ ਵੀਜ਼ਾ ਇੱਕ ਬਹੁਤ ਤਕੜਾ ਸਕੈਂਡਲ ਬਣ ਚੁੱਕਿਆ। ਠੀਕ ਹੈ ਨਾ? ਬਹੁਤ ਬਹੁਤ ਤਕੜਾ। ਉਹਦੇ ਵਿੱਚ ਤੁਸੀਂ ਦੇਖਿਆ ਜਾਓ ਕਿ ਕੋਈ ਵੀ ਬੰਦਾ ਹੈਗਾ 80,000 90,000 ਡਾਲਰ ਲਾਇਆ ਕੇ, ਹੁਣ ਫੋਰ ਐਗਜ਼ਾਮਪਲ ਕੋਈ 22-23 ਸਾਲ ਦਾ ਬੱਚਾ ਪੱਕਾ ਹੋ ਗਿਆ, ਠੀਕ ਹੈ, ਉਹਨੇ ਕੀ ਕਰਨਾ ਹੈਗਾ, ਫਟਾਫਟ ਇੰਡੀਆ ਜਾਣਾ, ਵਿਆਹ ਕਰਾਉਣਾ, ਕਰਾ ਕੇ ਉਸ ਤੋਂ ਬਾਅਦ ਕੀ ਕਹਿੰਦੇ ਆ, ਉਹਨੇ ਪੱਕਾ ਕਰਾਉਣਾ ਉਹਨੂੰ, 3-4 ਸਾਲ ਬਾਅਦ ਉਹਨੇ ਅਸਲੀ ਫਿਰ ਵਿਆਹ ਕਰਾਉਣਾ।
ਵਿਆਹ ਕਰਾਉਣਾ,
ਹੁਣ ਉਹਨਾਂ ਨੂੰ ਕਿੱਦਾਂ ਪਤਾ ਚੱਲੂਗਾ ਕਿ ਕਿਹੜਾ ਵਿਆਹ ਅਸਲੀ ਕਿਹੜਾ ਨਕਲੀ ਹੈ?
ਕਿਹੜਾ? ਹੂੰ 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 ਜੀ।
ਠੀਕ ਹੈ। ਇਹਦਾ ਇੱਕ ਹੀ ਸੋਲੂਸ਼ਨ ਆ ਕਿ ਵਿਆਹ ਨੂੰ ਖਿੱਚ ਦਿਓ, 4-4 ਸਾਲ 5-5 ਸਾਲ ਫਾਈਲਾਂ ਨਾ ਖੋਲ੍ਹੋ। ਉਹਨਾਂ ਕੀ ਹੋਊਗਾ, ਅਗਰ ਨਕਲੀ ਹੋਊਗਾ, ਉਹ ਅਗਲੇ ਬੰਦੇ ਨੇ ਅਸਲੀ ਵਿਆਹ ਤੇ ਕਰਾਉਣਾ ਹੀ ਆ, ਉਹਨੇ ਕਹਿਣਾ ਭਰਾਵਾ ਮੇਰੇ ਘਰ ਵਾਲੇ ਮੇਰੇ ਪਿੱਛੇ ਪਏ ਆ, ਏਜ ਵੀ ਹੋਈ ਜਾਂਦੀ ਆ, ਛੱਡ ਮੈਂ ਇਹਨੂੰ ਛੱਡਾਂ।
ਹਾਂ, ਏਜ ਵੀ ਹੋਈ ਜਾਂਦੀ ਆ ਨਾ।
ਜਾਂ ਕਿ ਗੋਰੀ ਨਾਲ ਕਰਾਉਂਦਾ ਤਾਂ ਉਹਨੂੰ ਪਤਾ ਕਿ ਗੋਰੀਆਂ ਜਿਹੜੀ ਹੈਗੀ 4 ਸਾਲ 5 ਸਾਲ ਤੋਂ ਬਾਅਦ ਜ਼ਿਆਦਾ ਲੰਬਾ ਰਹਿਣਾ ਬਹੁਤ ਔਖਾ ਹੋ ਜਾਂਦਾ।
ਕਿ ਨਕਲੀ ਜਿਹੜਾ ਰਿਲੇਸ਼ਨਸ਼ਿਪ ਆ, ਉਹ ਆਪਣੇ ਆਪ ਹੀ ਬ੍ਰੇਕਅਪ ਹੋ ਜਾਵੇ। ਠੀਕ ਹੈ। ਦੂਜੀ ਚੀਜ਼ ਇਹ ਹੈਗੀ ਆ ਕਿ ਪਿੱਛੇ ਜੇ ਜਿਹੜੇ ਜੈਨੂਅਨ ਰਿਲੇਸ਼ਨ ਵੀ ਹੈਗੇ ਆ, ਜੈਨੂਅਨ ਰਿਲੇਸ਼ਨਸ਼ਿਪ ਵੀ ਹੈਗੇ ਆ। ਫੋਰ ਐਗਜ਼ਾਮਪਲ, ਕੋਈ ਮੁੰਡਾ ਇੱਥੇ ਵਿਆਹ ਕਰਾ ਜਾਂਦਾ ਇੰਡੀਆ ਜਾ ਕੇ। ਹੁਣ ਅੱਜ ਕੱਲ੍ਹ ਮੇਰੇ ਕੋਲ ਬਹੁਤ ਜ਼ਿਆਦਾ ਕੇਸ ਆਇਆ, ਇੱਕ ਕੌੜਾ ਸੱਚ ਆ, ਠੀਕ ਹੈ, ਕਿ ਲਗਭਗ ਹੁਣ ਹਰ ਬੰਦੇ ਦਾ ਅਫੇਅਰ ਹੈਗਾ ਹੀ ਹੈਗਾ, ਠੀਕ ਹੈ, 90% ਤਾਂ ਹੋਊਗਾ ਹੀ, 80 80।
ਸਾਰਿਆਂ ਦੇ ਪਾਰਟਨਰ ਹੈਗੇ ਨੇ ਵਿਆਹ ਤੋਂ ਪਹਿਲਾਂ ਵੀ ਡੈਫੀਨੇਟਲੀ।
ਇੰਡੀਆ 'ਚ ਵੀ ਹੈਗੇ ਆ, ਬਟ ਉਹ ਮਾਂ ਪਿਓ ਫੋਰਸਫੁਲੀ ਵਿਆਹ ਕਰ ਦਿੰਦੇ ਆ। ਕਈ ਵਾਰੀ ਕੁੜੀਆਂ ਕਿ ਚੱਲ ਬਾਹਰ ਜਾਂਦੇ ਆ, ਵਿਆਹ ਕਰਾਉਂਦੇ, ਇੱਦਾਂ ਦੇ ਬਹੁਤ ਫਰਾਡ ਹੋ ਰਹੇ ਆ। ਠੀਕ ਹੈ, ਕਿ ਜਿਹੜੀ ਨਵੀਂ ਜਨਰੇਸ਼ਨ ਬਹੁਤ ਸਮਾਰਟ ਹੋ ਗਈ ਹੈ, ਸਮਾਰਟ ਨਹੀਂ ਹੋ ਗਈ, ਬੇਵਕੂਫ ਹੋ ਗਈ ਕਹਿ ਲਓ। ਸਮਾਰਟ ਤੇ ਚਲੋ ਵਰਡ ਡਿਫਰੈਂਟ ਆ।
ਨਹੀਂ, ਕੇਸ ਹੋਇਆ ਮੇਰੇ ਨੂੰ ਵੀ ਇੱਕ ਜਾਣਦੇ ਨੇ, ਉਹ ਤਾਂ ਇੱਥੇ ਸਿਟੀਜ਼ਨ ਸੀ ਤੋਂ ਇੰਡੀਆ ਗਏ ਵਿਆਹ ਕਰਾਉਣ ਲਈ। ਇੱਥੇ ਜਦੋਂ ਉਹ ਉਹਨਾਂ ਦਾ ਪਾਰਟਨਰ ਉਹਨਾਂ ਦੀ ਆਈ ਤਾਂ ਫਿਰ ਤਾਂ ਬਸ ਮਤਲਬ ਖਤਮ ਰਿਸ਼ਤਾ, ਉਸ ਤੋਂ ਬਾਅਦ 2-3 ਮਹੀਨੇ ਰਹਿ ਕੇ।
ਬਸ ਉਹ ਹੁਣ ਕੁੜੀਆਂ ਇੱਥੇ ਆਉਂਦੀਆਂ, ਇੱਥੇ ਆ ਕੇ ਉਹਨਾਂ ਨੂੰ ਆਪਣਾ ਪੁਰਾਣਾ ਪਿਆਰ ਯਾਦ ਆ ਜਾਂਦਾ। ਕੁੜੀਆਂ ਨਹੀਂ, ਮੁੰਡੇ ਵੀ ਕਹਿ ਸਕਦੇ, ਕੁੜੀਆਂ ਨੂੰ ਬਲੇਮ ਕਰੇ ਗਲਤ ਵਰਡ ਹੋਊਗਾ, ਮੁੰਡੇ ਵੀ ਹੈਗੇ ਆ।
ਮੁੰਡੇ ਵੀ, ਹਾਂ,
ਤੇ ਉਹ ਉੱਥੇ ਉਹਨੂੰ ਪਿਆਰ ਯਾਦ ਹੁੰਦਾ, ਇੱਥੇ ਆਉਂਦੇ ਹੀ ਉਹ ਕੀ ਕਰਦੇ ਆ ਕਿ ਬ੍ਰੇਕਅਪ ਲੈ ਕੇ, ਰਿਲੇਸ਼ਨਸ਼ਿਪ ਕੇ ਫ੍ਰੀ 'ਚ PR ਲੈ ਲੈਂਦੇ, ਠੀਕ ਹੈ, ਤੇ ਨਾਲ ਹੀ ਡਿਵੋਰਸ ਹੋ ਜਾਂਦੇ ਆ। ਉਹ ਹੁਣ ਡਿਪਾਰਟਮੈਂਟ ਕੋਲ ਡਾਟਾ ਤਾਂ ਜਾਂਦਾ ਹੀ ਹੈ, ਨੰਬਰ ਆਫ ਐਪਲੀਕੇਸ਼ਨ ਕਿੰਨੀਆਂ ਗ੍ਰਾਂਟ ਹੋਈਆਂ, ਕਿੰਨੀਆਂ ਸਿਰੇ ਚੜ੍ਹੀਆਂ, ਕਿੰਨੇ ਡਿਵੋਰਸ ਹੋ ਗਏ, ਕਿੰਨੀ ਦੇਰ ਬਾਅਦ ਡਿਵੋਰਸ ਹੋ ਗਏ, ਉਹਨਾਂ ਨੇ ਦੁਬਾਰਾ ਵਿਆਹ ਕਰਾ ਲਿਆ, ਠੀਕ ਹੈ ਨਾ। ਕਈ ਵੀ ਇੱਥੇ ਆ ਕੇ ਫੈਮਿਲੀ ਵਾਇਲੈਂਸ ਦਾ ਕੇਸ ਪਾ ਦਿੰਦੇ ਆ, ਗਲਤੀ ਝੂਠਾ ਹੀ ਪਾ ਦਿੰਦੇ PR ਲੈਣ ਵਾਸਤੇ। ਕਈਆਂ ਦਾ ਨਿਆਣਾ ਹੋ ਜਾਂਦਾ, ਉਹ ਤੋਂ ਬਾਅਦ ਉਹਨਾਂ ਨੂੰ ਚਲੋ PR ਮਿਲਣੀ ਹੁੰਦੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਨੱਪਣ ਵਾਸਤੇ ਨਾ ਉਹਨਾਂ ਨੇ ਤੇ ਡਿਲੇ ਕਰਤਾ ਕੇਸ। ਹੁਣ ਅਗਰ 4 ਸਾਲ 'ਚ ਬੰਦੇ ਦਾ ਨਿਆਣਾ ਨਹੀਂ ਹੋ ਰਿਹਾ, ਡਾਊਟੇਬਲ ਆ ਕਿ ਬੰਦਾ ਨਿਆਣਾ ਕਿਉਂ ਨਹੀਂ ਕਰ ਰਿਹਾ, ਠੀਕ ਹੈ। ਉਸ ਤੋਂ ਬਾਅਦ ਉਹਨਾਂ 'ਚ ਕੋਈ ਵੱਡੀ ਆਪਣੀ ਕੋਈ ਪ੍ਰਾਪਰਟੀ ਬਾਏ ਨਹੀਂ ਕੀਤੀ ਜਾਂ ਉਹਨਾਂ ਨੇ ਕੋਈ ਸੋਸ਼ਲ, ਸਭ ਤੋਂ ਜਿਹੜਾ ਵੱਡਾ ਲੈਵਲ ਆ ਜਿਹੜਾ ਜਿੱਥੇ ਸਪਾਊਸ ਵੀਜ਼ੇ ਜਿਹੜੇ Refuse ਹੋ ਰਹੇ ਆ, ਡਾਊਟ ਹੋ ਰਿਹਾ, ਉਹ ਹੈਗਾ ਸੋਸ਼ਲ।
ਡਾਊਟ ਹੁੰਦਾ,
ਫੋਰ ਐਗਜ਼ਾਮਪਲ, ਅਗਰ ਤੂੰ ਨਕਲੀ ਵਿਆਹ ਕਰਾਊਗਾ ਤਾਂ ਆਪਣੀ ਫੋਟੋਆਂ ਕਦੀ ਫੇਸਬੁੱਕ ਤੇ ਨਹੀਂ ਪਾਊਗਾ, ਇੰਸਟਾਗ੍ਰਾਮ ਤੇ ਪਾਊਗਾ, ਘੁੰਮੂਗਾ ਫਿਰੂੰਗਾ ਨਹੀਂ, ਤੂੰ ਬਰਥਡੇ ਪਾਰਟੀਆਂ 'ਚ ਨਹੀਂ ਜਾਊਂਗਾ, ਮੈਰਿਜ 'ਚ ਨਹੀਂ ਜਾਊਂਗਾ, ਤੂੰ ਕੋਈ ਵੀ ਮੇਲਿਆਂ ਮੂਲਿਆਂ 'ਚ ਨਹੀਂ ਜਾਊਂਗਾ, ਗੁਰਦੁਆਰੇ ਨਹੀਂ ਜਾਊਂਗਾ, ਤੂੰ ਆਪਣੇ ਆਪ ਨੂੰ ਹਿਡਨ ਕਰੂੰਗਾ। ਤੂੰ ਬਸ ਨਕਲੀ ਜਿਹੀ ਕਿਤੇ ਬੀਚ 'ਤੇ ਜਾ ਕੇ ਫੋਟੋਆਂ ਖਿਚਾ ਲਊਂਗਾ ਜਾਂ ਮਾੜੀ ਮੋਟੀ ਇੱਧਰ ਉੱਧਰ ਫੋਟੋ ਖਿਚਾ ਕੇ ਮਾੜਾ ਮੋਟਾ ਫਾਰਮੈਲਿਟੀਆਂ ਪੂਰੀਆਂ ਕਰੂੰਗਾ ਕਿ ਆਪਾਂ ਸਪਾਊਸ ਹੈਗੇ ਆ, ਬਟ ਹੈ ਨਹੀਂ ਗੇ। ਉਹ ਹੁਣ ਜਿਹੜਾ ਸੋਸ਼ਲ ਐਸਪੈਕਟ ਹੈ ਨਾ, ਉਹ ਡਿਪਾਰਟਮੈਂਟ ਹੁਣ ਉਹ ਫੜ ਰਿਹਾ ਜ਼ਿਆਦਾ ਕਿ ਇਹ ਬੰਦਾ ਜਿਹੜਾ ਹੈਗਾ ਰਿਲੇਸ਼ਨਸ਼ਿਪ ਜੈਨੂਅਨ ਹੈ ਕਿ ਨਹੀਂ ਜੈਨੂਅਨ ਹੈਗਾ। ਤੇ ਇਸ ਲਈ ਸਪਾਊਸ ਵੀਜ਼ਾ ਹੈਗਾ ਦੁੱਖ ਵਾਲਾ ਕੰਮ ਹੈ, ਕਿਉਂਕਿ ਸਾਨੂੰ ਬਹੁਤ ਕਾਲਾਂ ਆਉਂਦੀਆਂ ਸੱਸ ਸਹੁਰਿਆਂ ਦੀਆਂ, ਭਰਾਵਾ ਇਹ ਕਹਿੰਦਾ ਸੀਗਾ ਸਾਲ ਬਾਅਦ ਲੈ ਕੇ ਜਾਵਾਂਗੇ। ਤੇ ਇਹ ਹੁਣ ਦੇਖੋ, ਪਹਿਲੀ ਗੱਲ ਆ, ਜਦੋਂ ਵਿਆਹ ਕਰਾਓ ਸੱਚ ਦੱਸ ਦਿਓ ਉਹਨਾਂ ਨੂੰ ਕਿ ਮੈਂ ਟੂਰਿਸਟ ਵੀਜ਼ੇ ਦਾ ਟਰਾਈ ਕਰੂੰਗਾ, ਲੱਗ ਗਿਆ ਠੀਕ ਆ, ਨਾ ਲੱਗਿਆ ਤੇ ਹੋ ਸਕਦਾ ਕੁੜੀ ਨੂੰ 2-3 ਸਾਲ ਵਾਸਤੇ ਬਹਿਣਾ ਪਵੇ ਇੱਥੇ ਇੰਡੀਆ।
ਸੋ ਇੱਕ ਲਾਸਟ ਸਵਾਲ ਹੈ, ਸੋ ਕੀ ਤੁਸੀਂ ਕੀ ਸੁਜੈਸਟ ਕਰਦੇ ਹੋ ਫਿਰ, ਕੁੜੀ ਜਾਂ ਮੁੰਡਾ ਇੱਥੇ ਹੀ ਪਾਰਟਨਰ ਲੱਭੇ ਉਹ ਸੌਖੀ ਚੀਜ਼ ਹੈ, ਜੋ ਪਹਿਲਾਂ ਹੀ ਜਾਂ ਸਟੂਡੈਂਟ ਵੀਜ਼ੇ ਤੇ ਆ ਜਾਂ TR ਤੇ ਆ ਜਾਂ ਕਿਸੇ ਟੈਂਪਰੇਰੀ ਵੀਜ਼ੇ ਤੇ ਆ, ਉਹ ਇੱਥੇ ਮਤਲਬ ਜ਼ਿਆਦਾ ਸੂਟੇਬਲ ਰਹੇਗੀ ਉਹ ਚੀਜ਼, ਕਿਉਂਕਿ ਅਗਲੀ ਨੂੰ ਜਾਂ ਅਗਲੇ ਨੂੰ ਵੀ ਇੱਥੋਂ ਦੀਆਂ ਵੈਲਿਊਜ਼, ਟ੍ਰੈਡੀਸ਼ਨਸ ਦਾ ਹੁਣ ਪਤਾ ਲੱਗ ਚੁੱਕਾ ਹੋਵੇਗਾ?
ਦੇਖੋ, ਇਹ ਮੈਂ ਨਹੀਂ ਕਹਿ ਸਕਦਾ, ਇਹ ਹਰ ਬੰਦੇ ਦਾ ਪਰਸਨਲ ਡਿਸੀਜ਼ਨ ਹੁੰਦਾ। ਕੋਈ ਲੋਕੀ ਕਹਿੰਦੇ ਆ ਕਿ ਮੈਨੂੰ, ਕਈਆਂ ਨੂੰ ਵਹਿਮ ਹੁੰਦਾ, ਕਹਿ ਨਹੀਂ ਸਕਦਾ ਕਿ ਇੰਡੀਆ 'ਚ ਬੜੇ ਸੰਸਕਾਰ ਕੁੜੀ ਲੱਭ ਜੂਗੀ, ਇੱਥੇ ਸੰਸਕਾਰੀ ਮੁੰਡਾ ਬੜਾ ਸੰਸਕਾਰੀ ਲੱਭ ਜੂਗਾ, ਇੱਥੇ ਨਹੀਂ ਹੈਗਾ।
ਜਾਂ ਮੁੰਡਾ ਵੀ ਹੈ ਨਾ।
ਉਹ ਹਰ ਬੰਦੇ ਦਾ ਡਿਫਰੈਂਟ ਇੱਕ ਪੈਮਾਨਾ ਨਾਪਣ ਦਾ। ਦੇਖੋ, ਇੱਥੇ ਲੱਭ ਕੇ ਇਹ ਹੋਊਗਾ ਕਿ ਤੁਹਾਡੀ ਜ਼ਿੰਦਗੀ ਜਲਦੀ ਸਟਾਰਟ ਹੋ ਜਾਊਗੀ, ਤੁਸੀਂ ਘਰ ਬਾਰ ਇਕੱਠਾ ਲੈ ਲਓਗੇ, ਇਹ ਕਰ ਲਓਗੇ, ਬਟ ਇੱਥੇ ਉਹਦੇ ਕੁਛ ਫਾਇਦੇ ਆ, ਨੁਕਸਾਨ ਵੀ ਹੈਗੇ ਆ, ਠੀਕ ਹੈ। ਉਹ ਉੱਤੇ ਆਪਾਂ ਨਾ ਜ਼ਿਆਦਾ ਗੱਲ ਕਰੀਏ ਬੈਟਰ ਹੈ।
<laughs> ਠੀਕ ਹੈ ਜੀ।
ਅਤੇ ਆਫਸ਼ੋਰ ਇਹ ਹੈਗਾ ਕਿ ਤੁਹਾਨੂੰ ਉਹਨਾਂ ਨੂੰ ਵਿਸ਼ਵਾਸ ਵਿੱਚ ਲੈਣਾ ਪੈਣਾ। ਦੇਖੋ, ਹੁਣ ਅਗਰ ਤੁਸੀਂ ਆਫਸ਼ੋਰ ਕੁੜੀ ਦੀ ਇਨਕਮ ਅਗਰ ਉੱਥੇ 7-8 ਲੱਖ
ਐਨਮ।
ਹੈਗੀ ਹੈ, 8-9 ਲੱਖ ਰੁਪਇਆ ਸਾਲ ਦੀ ਇਨਕਮ ਹੈਗੀ ਹੈ, ਅਤੇ 10 ਵਿੱਚੋਂ 5 ਦੇ ਟੂਰਿਸਟ ਵੀਜ਼ੇ ਗ੍ਰਾਂਟ ਹੋਈ ਜਾਂਦੇ ਆ।
ਠੀਕ ਹੈ।
ਠੀਕ ਹੈ, ਉਸ ਤੋਂ ਬਾਅਦ ਉਹਨਾਂ ਦੇ ਆਪਾਂ ਕਿ ਵਾਪਸ ਜਾਣਾ, ਤੁਸੀਂ ਪਹਿਲਾਂ ਉਹ ਟਰਾਈ ਕਰ ਸਕਦੇ ਹੋ ਕਿ ਟੂਰਿਸਟ ਵੀਜ਼ਾ ਲੱਗ ਜਾਂਦਾ ਹੈਗਾ ਅਤੇ ਤੁਸੀਂ ਉਹ ਤੋਂ ਬਾਅਦ ਇੱਥੇ, ਜਾਂ ਫਿਰ ਤੁਸੀਂ ਕੀ ਕਰ ਸਕਦੇ ਹੋ ਕਿ ਤੁਹਾਨੂੰ ਲੱਗਦਾ ਕਿ ਹਜੇ 2-3 ਸਾਲ ਵਿਆਹ ਨਹੀਂ ਕਰਾਉਣਾ ਹੈਗਾ ਅਤੇ ਹਜੇ ਇੰਗੇਜਮੈਂਟ ਕਰਨੀ, ਤੁਸੀਂ ਇੰਗੇਜਮੈਂਟ ਵੀਜ਼ਾ ਪਾ ਕੇ ਉਹ ਇੱਥੇ ਬੁਲਾ ਸਕਦੇ ਕੁੜੀ ਨੂੰ, ਠੀਕ ਹੈ ਨਾ। ਪ੍ਰੋਸਪੈਕਟਿਵ ਮੈਰਿਜ ਵੀਜ਼ਾ ਹੁੰਦਾ ਕਿ ਅਸੀਂ ਵਿਆਹ ਆਸਟ੍ਰੇਲੀਆ ਕਰਨਾ, ਉਹ 2 ਕੁ ਸਾਲ ਦਾ, 2.5 ਸਾਲ ਦਾ ਪੀਰੀਅਡ ਉਹਦੇ 'ਚ ਵੀ ਲੱਗ ਹੀ ਜਾਂਦਾ।
ਓਕੇ।
ਅਤੇ ਉਹ ਤੁਸੀਂ ਰਿਸ਼ਤਾ ਕਰਕੇ ਪ੍ਰੋਸਪੈਕਟ ਮੈਰਿਜ ਵੀਜ਼ਾ ਪਾ ਦਿਓ, ਜਦੋਂ ਇੱਥੇ ਕੁੜੀ ਆ ਜਾਊਗੀ ਤਦ ਵਿਆਹ ਕਰਾ ਕੇ ਉਹਨਾਂ ਕੀ ਹੋਊਗਾ, ਕੁੜੀ ਆਪਣੇ ਘਰ ਰਹਿ ਸਕਦੀ ਉਨੀ ਦੇਰ ਤੱਕ, ਮਾਂ ਪਿਓ 'ਤੇ ਵੀ ਜ਼ਿਆਦਾ ਇੰਡੀਆ ਵਿੱਚ ਬੋਝ ਨਹੀਂ ਪਊਗਾ ਕਿ ਯਾਰ, ਕਿਉਂਕਿ ਉੱਥੇ ਆਂਢੀ ਗੁਆਂਢੀ ਬਹੁਤ ਤੰਗ ਕਰਦੇ ਆ, ਕੁੜੀ ਵਿਆਹਤੀ ਆ, ਜਾ ਕਿਉਂ ਨਹੀਂ ਰਹੀ, ਜਾ ਕਿਉਂ ਨਹੀਂ ਰਹੀ, ਲੈ ਜਾਊਗਾ ਨਹੀਂ ਲੈ ਜਾਊਗਾ।
ਹਾਂ ਜੀ ਜੀ ਜੀ, ਵਿਆਹ ਤੇ ਹਾਂ।
ਅਤੇ ਉਹ ਚੀਜ਼ਾਂ ਹੈਗੀਆਂ, ਬਟ ਇਹ 'ਚ ਕੋਈ ਆਪਾਂ ਗਰੰਟੀ ਨਹੀਂ ਦੇ ਸਕਦੇ ਕਿ ਜਿਹੜਾ ਵੀ ਵਿਆਹ ਕਰਾਊਂਗਾ ਕੁੜੀ ਜਿਹੜੀ ਹੈਗੀ ਆ ਫਟਾਫਟ 2-2.5 ਸਾਲ 'ਚ ਇੱਥੇ ਪਹੁੰਚ ਜਾਊਗੀ। ਪਹਿਲਾਂ ਹਾਂ ਡੈਫੀਨੇਟਲੀ ਆਪਾਂ ਕੋਵਿਡ ਤੋਂ ਬਾਅਦ ਤਾਂ ਬਹੁਤ ਜਲਦੀ ਵੀਜ਼ੇ ਗ੍ਰਾਂਟ ਕੀਤੇ ਸੀ ਇਹਨਾਂ ਨੇ, 4-4 ਮਹੀਨੇ, 12-12 ਮਹੀਨੇ, 8-9-9 ਮਹੀਨੇ 'ਚ ਵੀ ਕੁੜੀਆਂ ਇੱਥੇ ਆਈਆਂ ਹੈਗੀਆਂ।
ਹੂੰ ਹੂੰ ਹੂੰ
ਅਤੇ ਉਹ ਚੀਜ਼ ਹੈਗੀ ਹੈ, ਪ੍ਰੋਸਪੈਕਟ ਮੈਰਿਜ ਵੀਜ਼ਾ ਪਾ ਸਕਦੇ ਹੋ, ਜਾਂ ਫਿਰ ਤੁਸੀਂ ਕਈ ਲੋਕੀ ਕੋਰਟ ਮੈਰਿਜ ਕਰਾ ਲੈਂਦੇ ਹੈਗੇ ਆ ਕਿ ਹਜੇ ਮੇਰਾ ਪ੍ਰੋਸੈਸ ਚੱਲਦਾ ਪਿਆ, ਦੇਖਦੇ ਹਾਂ ਫਿਊਚਰ ਵਿੱਚ ਕੀ ਕਰਨਾ। ਅਤੇ ਤੁਸੀਂ ਮਤਲਬ ਕਿ ਲੀਗਲ ਵੇ ਨਾਲ ਜਿੱਦਾਂ ਹੁਣ ਤੁਸੀਂ ਇੰਡੀਆ ਜਾਂਦੇ ਹੋ, ਵਿਆਹ ਕਰਾਉਂਦੇ ਹੋ, ਹੋ ਸਕਦਾ ਕਿ ਕੁੜੀ ਨੂੰ ਉੱਥੇ ਵੇਟ ਕਰਨਾ ਪਵੇ ਅਗਰ ਉਹਦਾ ਟੂਰਿਸਟ ਵੀਜ਼ਾ ਨਹੀਂ ਲੱਗਦਾ ਹੈਗਾ ਤਾਂ।
ਓਕੇ ਜੀ ਜੀ, ਬਿਲਕੁਲ ਜੀ। ਸੋ ਤੁਸੀਂ ਵੀ ਆਪਣੇ ਸਵਾਲ ਸਾਡੇ ਇਸ ਚੱਲਦੇ ਸ਼ੋਅ ਦੇ ਵਿੱਚ ਪੁੱਛ ਸਕਦੇ ਹੋ। ਸਾਡਾ WhatsApp number ਹੈ 0447171674, 0447171674, ਅਤੇ ਜਾਂ ਫਿਰ ਸਾਡੇ Facebook page ਦੇ ਉੱਤੇ ਵੀ ਮੈਸੇਜ ਕਰ ਸਕਦੇ ਹੋ।